ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਆਪਾਂ ਆਏ ਆ ਬਾਈ ਸ਼ਰਮੇ ਕੋਲੇ ਤੇ ਸ਼ਰਮਾ ਬਾਈ ਬਹੁਤ ਸੋਹਣੇ ਘੈਂਟ ਘੈਂਟ ਟਰੈਕਟਰ ਲੈ ਕੇ ਆ ਗਿਆ ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਹੋਰ ਬਾਈ ਸ਼ਰਮਾ, ਕੀ ਹਾਲ ਚਾਲ ਆ?
ਬਾਈ ਸਤਿ ਸ਼੍ਰੀ ਅਕਾਲ, ਹੋ ਠੀਕ ਠਾਕ ਹੋ?
ਵਧੀਆ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਆਪਾਂ ਤੁਹਾਨੂੰ ਟਰੈਕਟਰ ਫਰਮਾਵਾਂਗੇ ਬਾਈ ਤੀਰਥ ਦੇ।
ਹਾਂ।
ਠੀਕ ਹੈ ਗੱਲ, ਮੰਡੀ 'ਚ ਆਪਣਾ ਯਾਰ ਦੋਸਤ ਹੈ ਇਹ।
ਠੀਕ ਹੈ ਜੀ।
ਤੇ ਆਪਾਂ ਧੱਕਾ ਬੇਸ਼ੱਕ ਧੱਕਾ ਮੰਨ ਲਿਓ ਤੇ ਭਾਵੇਂ ਭਰਾ ਤੇ ਜ਼ੋਰ ਮੰਨ ਲਿਓ, ਤੇ ਆਪਾਂ ਕੋਸ਼ਿਸ਼ ਕਰਾਂਗੇ ਬਾਈ ਦੇ ਟਰੈਕਟਰਾਂ ਦੇ ਜਾਇਜ਼ ਰੇਟ ਲੈਣ ਦੀ, ਹਨਾ।
ਠੀਕ ਹੈ। ਠੀਕ ਹੈ। ਠੀਕ ਹੈ।
ਸਭ ਤੋਂ ਪਹਿਲਾਂ ਤਾਂ ਤੀਰਥ ਆਪਣਾ ਪ੍ਰੀਤ ਹੈ, ਹਨਾ।
ਪ੍ਰੀਤ ਆ ਗਿਆ ਬਾਈ।
ਹਾਂਜੀ, 18 ਮਾਡਲ।
18 ਮਾਡਲ ਆ ਬਾਈ ਕਹਿੰਦਾ, HR 25 ਡੱਬ ਵਾਲੀ ਦਾ ਨੰਬਰ ਆ ਬਾਈ।
HR 25 double ਦਾ ਨੰਬਰ।
ਵਿੱਚ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਹਨਾ ਬਾਈ।
ਹਾਂ, ਕੱਟਿਆ ਜੀ।
ਤੇ ਲੋਨ ਫਾਈਨੈਂਸ ਵੀ ਹੋ ਜੂ ਟਰੈਕਟਰ ਤੇ।
ਹਾਂਜੀ, ਫਾਈਨੈਂਸ ਹੋਊਗਾ ਜੀ।
ਤੇ ਫਸਟ ਪਾਰਟੀ ਟਰੈਕਟਰ ਆ ਬਾਈ, ਸਾਰਾ ਸਮਾਨ ਹੈਗਾ ਇਹਦੇ ਨਾਲ, ਡੰਡਾ ਫੱਟੀ ਛਤਰੀ ਤੇ ਸਾਰਾ ਓਰੀਜਨਲ ਆ।
ਹਾਂਜੀ ਹਾਂਜੀ, ਹੈਗਾ। A to Z ਸਾਰਾ।
ਜਸਪ੍ਰੀਤ, ਮੇਰੇ ਤੇ ਕੈਮਰਾ ਮਾਰਨ ਦੀ ਲੋੜ ਨਹੀਂ, ਤੂੰ ਟਰੈਕਟਰ ਤੇ ਮਾਰ ਵੀਰੇ। ਤੇ ਚਾਰੇ ਪਾਸੇ ਦਿਖਾ ਦੇ। ਟਰੈਕਟਰ ਦਾ ਡਿਮਾਂਡ ਤੀਰਥ ਲਿਖੀ ਬੈਠਾ 3,65,000 ਰੁਪਇਆ, ਤੇ ਦੇਣਾ ਨਾ ਯਾਰ।
3,65,000।
ਬਾਈ ਕਹਿੰਦਾ ਜੀ 3.5 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ, ਹਨਾ। ਤੇ ਮੈਂ ਬਹਿਸ ਕਰਨੋਂ ਹਟਦਾ ਨਹੀਂ
ਹਾਂ,
ਬਾਈ ਜੀ। ਬਾਈ ਕਹਿੰਦਾ 3,65,000
ਸਿਰਾ ਹੀ ਲਾਤਾ
65,000।
ਤੇ 3.5 ਦਾ ਕਹਿੰਦਾ ਤੀਰਥ, ਤੇ ਕੁਛ ਕਹੀ ਜਾਵੇ ਕੋਈ ਚੱਕਰ ਨਹੀਂ ਭਰਾ ਸਾਡਾ। 3,45,000 ਦਾ ਟਰੈਕਟਰ ਆਪਾਂ ਬਾਈ ਤੋਂ ਪੁੱਤ ਮਾਰ ਕੇ ਲੈ ਲਾਂਗੇ।
ਬਾਈ 3,45,000 ਦਾ ਦੇ ਦਾਂਗੇ ਬਾਈ ਟਰੈਕਟਰ।
ਠੀਕ ਹੈ, ਠੀਕ ਹੈ ਨਾ ਗੱਲ ਬਾਈ? ਹੋਰ ਕਿਹੜਾ ਬਾਈ? ਉਹ
ਪ੍ਰੀਤ ਖੜਾ ਜਾਵਾਂ।
60 ਵਾਲਾ ਸੋਨਾਲੀਕਾ ਬਾਈ, 2012 ਮਾਡਲ ਆ।
ਠੀਕ ਹੈ ਜੀ। ਹਾਂ,
ਚਾਰੇ ਪਾਸੋਂ ਦਿਖਾ ਦੇ ਬਾਈ, ਹਰਿਆਣਾ ਨੰਬਰ ਆ।
ਠੀਕ ਹੈ।
ਐਨਓਸੀ ਮਿਲ ਜੂਗੀ?
ਹਾਂਜੀ, ਹਾਂ ਹਾਂ ਜੀ।
ਐਨਓਸੀ ਮਿਲ ਜੂ ਵੱਡੇ ਭਾਈ।
ਡਬਲ।
ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ। ਆਪਾਂ ਇਹ ਤੋਂ ਨਾ ਇੰਨੇ ਕੁ ਦਾ ਲੈ ਲਾਂਗੇ ਬਾਈ ਜਿੰਨੇ ਦਾ ਕਿਸੇ ਨੇ 10 ਮਾਡਲ ਵੀ ਨਹੀਂ ਦੇਣਾ,
ਠੀਕ ਹੈ।
ਇੰਨੇ ਕੁ ਦਾ ਲੈ ਲਾਂਗੇ। ਟਾਇਰ ਹੈਗਾ ਬਾਈ ਮੂਹਰਲੇ 70 ਪੈਸੇ, ਪਿਛਲੇ 50 ਪੈਸੇ ਹੋਣਗੇ, ਹਨਾ ਬਾਈ।
ਹਾਂ ਹਾਂ
ਹਾਂ, ਬਾਕੀ ਸਾਰਾ ਓਰੀਜਨਲ ਆ, ਡੰਡਾ ਫੱਟੀ ਛਤਰੀ ਇਹਦੇ ਨਾਲ ਵੀ ਹੈਗੀ ਬਾਈ ਕਹਿੰਦਾ, ਹਨਾ। ਤੇ 3.25 ਲੱਖ ਰੁਪਏ ਡਿਮਾਂਡ ਆ। ਠੀਕ ਆ, ਕਿੰਨੇ ਦਾ?
ਠੀਕ ਹੈ ਜੀ।
ਤੇਰੇ ਵਾਸਤੇ ਦੇਣਾ 3,05,000।
ਇਹ ਬਾਹਲਾ ਨਹੀਂ ਯਾਰ, 3 ਲੱਖ ਕਹਿੰਦੇ ਤੂੰ ਮੈਨੂੰ।
ਚੱਲ ਕਹਿ ਦਿੱਤਾ।
ਇਹ 3 ਲੱਖ ਰੁਪਇਆ ਕਹਿਤਾ ਬਾਈ ਨੇ, ਤੇ ਬਾਕੀ ਮਾਨਤਾਨ ਆਪਾਂ ਬਾਈ ਤੋਂ ਹੋਰ ਕਰਾ ਲਾਂਗੇ।
25,000 ਆ ਬਸ। ਹਾਂ,
ਐਨਓਸੀ ਦਾ ਖਰਚਾ ਹੋਊ ਇਹਦਾ,
ਠੀਕ
ਹਾਂ, ਬੀਮਾ ਹੁੰਦਾ ਪਾਰਟੀ।
ਬੀਮਾ ਪਾਰਟੀ ਦਾ ਹੋਊਗਾ, ਐਨਓਸੀ ਦਾ ਖਰਚਾ ਬਾਈ ਦਾ ਹੋਊ, ਕੋਈ ਵੀ ਟਰੈਕਟਰ ਲੈਣਾ ਹੋਵੇ।
ਠੀਕ ਹੈ। ਠੀਕ ਹੈ।
ਰਾਣਾ ਵੀ ਕੱਟ ਲੱਗ ਹੈ ਕਾਗਜ਼
ਤੇ ਹੋਰ ਕਿਹੜਾ ਬਾਈ ਦਾ? ਉਸ ਤੋਂ ਬਾਅਦ ਆ ਗਿਆ 855,
855 ਆ ਗਿਆ ਬਾਈ ਟਮਾਟਰੀ ਦਾ।
ਚਾਰੇ ਪਾਸੋਂ ਦਿਖਾ ਦੇ, ਕੋਕਾ ਪੀਸੀ ਟਰੈਕਟਰ ਆ, 13 ਮਾਡਲ ਆ ਬਾਈ।
13 ਮਾਡਲ।
ਮਾਨਸਾ ਨੰਬਰ ਆ PB 31। ਮੂਹਰਲੇ ਟਾਇਰ ਦਾ ਬਾਈ ਜਮਾ ਤਾਜ਼ੇ ਚੜਾਈ ਫਿਰਦਾ ਹੈ ਨਾ ਤੀਰਥ ਹੋਏ 70 75 ਪੈਸੇ ਪਿਛਲੇ।
70 ਪੈਸੇ। ਮਾਨਸਾ ਦਾ ਨੰਬਰ ਆ, ਨਗਦ ਕੈਸ਼ ਦਾ ਟਰੈਕਟਰ।
ਨਗਦ ਕੈਸ਼ ਦਾ ਟਰੈਕਟਰ ਆ। ਤੇ ਬਾਈ ਲਿਖੀ ਬੈਠਾ 445 ਵਾਲਾ ਨਹੀਂ ਲਿਖੀ ਬੈਠਾ ਯਾਰ ਬਾਈ ਯਾਰ।
ਇਹ ਤਾਂ ਹੈਗਾ ਫਿਰ ਟਰੈਕਟਰ ਵਾਲਾ ਚੰਗਾ ਹੈ।
ਚੰਗਾ ਤਾਂ ਫਿਰ ਰੇਟ ਵੀ ਚੰਗਾ ਕਰ ਬਾਈ ਯਾਰ।
ਕੋਈ
ਕਿੰਨੇ ਦਾ? 445 ਡਿਮਾਂਡ।
ਲਾਂਗੇ 4,15,000 ਦਾ ਟਰੈਕਟਰ ਹਾਂ ਜਾਂ ਨਾ ਹੋ
ਮੈਂ ਫੇਰ ਮਿਹਨਤ ਕਰੂੰ, ਹਟਦਾ ਨਹੀਂ ਮੈਂ ਕਰੂੰਗਾ,
ਨਾ ਹੁੰਦੀ ਨਹੀਂ ਨਾ ਨਾ ਤੈਨੂੰ ਕੋਈ ਗੱਲ ਸ਼ਰਮਾ ਇਹ ਚ ਬਾਹਲੀ ਨਹੀਂ ਹੈਗੀ ਬਸ।
ਬਾਲੀ ਨਹੀਂ ਕਰਦਾ
ਨਾ ਨਾ ਹਜ਼ਾਰ ਖੰਡ ਦੀ ਬਸ।
ਬਾਈ ਜੀ। ਬਾਈ ਕੀ ਕਹੇ 10,000 ਲਗਾਈ
ਨਹੀਂ ਨਹੀਂ, 15,000 ਦਾ ਜੈਸੀ ਵਾਲਾ
15 ਦਾ
ਬਾਈ 12,000 ਰੁਪਏ ਦਾ ਟਰੈਕਟਰ ਲੈ ਲਾਂਗੇ, 3,000 ਬਾਈ ਤੇ ਹੋਰ ਘਟਾਵਾਂਗੇ
ਚੱਕ 12 ਤੇ ਹੋਰ ਵੀ।
ਬਾਹ ਕੇ ਤਸੱਲੀ
ਹਾਂ,
ਕਿ ਮੈਂ ਹਟਦਾ ਨਹੀਂ ਬਹਿਬਤ ਕਰਨ ਨੂੰ
ਕਰਕੇ ਲੈ।
ਸਹੀ ਗੱਲ ਆ।
ਬਾਈ।
ਠੀਕ ਹੈ ਜੀ।
ਤੇ ਵੀਡੀਓ ਥੋੜੀ ਲੰਮੀ ਹੋ ਜਾਂਦੀ ਹੈ ਬਾਈ, ਇਸ ਕਰਕੇ ਬਾਈ ਤੀਰਥ ਤੇ ਉਹਦਾ ਮੋਬਾਈਲ ਨੰਬਰ ਬੋਲ ਦੇ ਕਈ ਵਾਰ ਮੈਥੋਂ।
ਹਾਂ,
98775 ਜੀ, 99278 ਜੀ।
ਹਾਂਜੀ, 98100
ਠੀਕ। 98।
98775 99278।
98775 99278।
ਹਾਂਜੀ।
ਟਰੈਕਟਰ ਜੀ ਇਹਨਾਂ ਦੇ ਬਾਈ ਤਲਵੰਡੀ ਸਾਬੋ ਹੀ ਖੜੇ ਹੁੰਦੇ ਆ
ਹਾਂ, ਨੌਰੇ ਚ
ਹਾਂ
ਕਿ ਹੋਰ ਵੀ ਟਰੈਕਟਰ ਹੈਗੇ ਤੀਰਥ ਕੋਲੇ, ਤੇ ਕੋਈ ਗੱਲ ਨਹੀਂ, ਕੰਟੈਕਟ ਕਰ ਲਿਓ।
ਹਾਂ ਹਾਂ
ਪੁਰਾਣਾ ਟਰੈਕਟਰ ਵੀ ਆਪਾਂ ਕੱਟ ਦਾਂਗੇ।
ਤੇ ਮੇਰਾ ਨੰਬਰ ਹੈਗਾ ਬਾਈ 94788 4545।
ਹਾਂ।
ਜੇ ਥੋਥੋਂ ਨਾ ਲੋਟ ਆਇਆ ਨਾ ਇਹ, ਮੈਨੂੰ ਫੋਨ ਕਰ ਲਿਓ, ਕੋਈ ਚੱਕਰ ਨਹੀਂ ਬਾਈ, ਮੈਂ ਕਰੂ ਲੋਟ ਉਹਦੇ ਭਰਾ ਨੂੰ।
ਹਾਂ ਤਾਂ ਠੀਕ ਠੀਕ ਹੈ।
ਤੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਬਾਈ ਦੱਬ ਕੇ। ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ।